ਲੈ ਗਾ ਨਾ ਨਾ ਚੈਮਬਰ ਲੇਕੀ ਨਾ ਨਹੀਂ ਰੱਖਣੀ ਹੈ ਕੋਰਟ ਤੇ ਰੱਖੇ ਬਲੀ ਗੇ ਮੇਰੇ ਨਾਲ ਹੋ ਗਿਆ ਬਸ ਪਰ ਲਾ ਅਡਵਾਂਸ ਸਵਾਲ ਕੀਤਾ ਸੀ ਕਿ ਹੁਣ ਕੋਰਟ ਚ ਜਦੋਂ ਕਾਨਫਰੈਂਸ ਕੀਤੀ ਸੀ ਆਈਓ ਲੱਗੇ ਸੀ ਹਰਨ ਮੈਨ ਨਹੀਂ ਐਸਾ ਚੁੜਾ ਗਿਆ ਉਹਦੀ ਕਾਪੀ ਸੀ ਸਰ ਜੀ ਇੱਕ ਵਾਰੀ ਡੱਬਾ ਛੱਡ ਕੇ ਕਰ ਲੋ ਸਾਹਮਣੇ 14 وہ 페이스 ٹھیک کرو یا ٹھیک ہے انکریشن ایک منٹ دے او پیری دا ٹک پیا بھائی ویلکم ٹو ٹائی فوٹو افس سے چلتے ہیں چلتے نظر تو دیر تے جڑا پنگا ہو گیا ہے اس سے بازار کے چنگا مگر نہیں ہاں چھوڑ دے اوکے جی ਕਿਉਂ ਟੈਨਗਲ ਦੇ ਇਹਨਾਂ ਨੂੰ ਕੱਲ੍ਹ ਤੇ ਡੱਬੇ ਦੇ ਬਾਰੇ ਹਾਂਜੀ ਜੀ ਸਰ ਪੰਜਾਬ ਸਰਕਾਰ ਦੀ ਯੋਧ ਨਸ਼ਾ ਵਿਰੋਧ ਦੇ ਤਹਿਤ ਮਾਨਯੋਗ ਐਸਐਸਪੀ ਸਾਹਿਬ ਠੰਡਾ ਦੀ ਅਗਵਾਈ ਦੇ ਵਿੱਚ ਐਸਐਚਓ ਕਨਾਲ ਕਲੋਨੀ ਵੱਲੋਂ ਕੱਲ ਸਪੈਸ਼ਲ ਨਾਕਾਬੰਦੀ ਕੀਤੀ ਗਈ ਸੀਗੀ ਇਹ ਕਿਸਾਨ ਚੌਂਕ ਦੇ ਵਿੱਚ ਐਸਐਹ ਹਰਜੀਵਨ ਸਿੰਘ ਵੱਲੋਂ ਜੋ ਕਿ ਐਸਐਚਓ ਥਾਣਾ ਕਨਾਲ ਕਲੋਨੀ ਦਾ ਕੰਮ ਵੀ ਕਰਦੇ ਆ ਉਹਨਾਂ ਵੱਲੋਂ ਉੱਥੇ ਨਾਕਾ ਲਗਾਇਆ ਗਿਆ ਸੀਗਾ ਡਿਊਰਿੰਗ ਨਾਕਾਬੰਦੀ ਜਿਹੜਾ ਇੱਕ ਮੋਟਰਸਾਈਕਲ ਸੀਗਾ ਉਹਨੂੰ ਇਹਨਾਂ ਨੇ ਇੰਟਰਸੈਪਟ ਕੀਤਾ ਜਦੋਂ ਉਹਨੂੰ ਰੋਕਿਆ ਤੇ ਉਹਦੀ ਜਿਹੜੀ ਹਰਕਤ ਸੀਗੀ ਉਹ ਸ਼ੱਕੀ ਲੱਗੀ ਉਹਦੇ ਪ੍ਰੋਪਰ ਚੈਕਿੰਗ ਕਰਨ ਤੇ ਜਿਹੜੇ ਉਹਦੇ ਪੋਜੀਸ਼ਨ ਦੇ ਵਿੱਚੋਂ ਅੱਧਾ ਕਿਲੋ ਹੈਰੋਨ ਜਿਹੜੀ ਹੈਗੀ ਬਰਾਮਦ ਹੋਈ ਜਿਸ ਸਬੰਧ ਦੇ ਵਿੱਚ ਐਸੇ ਹਰਜੀਵਨ ਸਿੰਘ ਵੱਲੋਂ ਥਾਣਾ ਕਨਾਲ ਕਲੋਨੀ ਦੇ ਵਿੱਚ ਮੁਕੱਦਮਾ ਨੰਬਰ 177 ਅੰਡਰ ਸੈਕਸ਼ਨ 21C ਐਨਡੀਪੀਐਸ ਐਕਟ ਅnder register ਕੀਤਾ ਗਿਆ ਤੇ ਜਿਹੜੀ ਹੈਗੀ ਮੁਕੱਦਮੇ ਦੀ ਫਰਦਰ ਜਿਹੜੀ ਹੈਗੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਸੋ ਇਹਦੇ ਵਿੱਚ ਇਹ ਦੱਸਣਾ ਹੋਊਗਾ ਕਿ ਜਿਹੜਾ ਇਹ ਲੜਕਾ ਗੁਰਪ੍ਰੀਤ ਸਿੰਘ ਗੋਰੀ ਇਹ ਪੁੱਤਰ ਮਨਜੀਤ ਸਿੰਘ ਇਹ ਬਸਤੀ ਨੰਬਰ 2 ਵੀਰ ਤਲਾਬ ਦਾ ਰਹਿਣ ਵਾਲਾ ਹੈ ਇਹ ਬੇਸਿਕਲੀ ਗ੍ਰੈਜੂਏਸ਼ਨ ਦੀ ਪੜ੍ਹਾਈ ਕਰ ਰਿਹਾ ਤੇ ਕੱਲ ਜਿਹੜਾ ਸੀਗਾ ਮੋਟਰਸਾਈਕਲ ਦੇ ਉੱਤੇ ਜਦੋਂ ਆਇਆ ਤੇ ਇਹਨੂੰ ਨਾਕੇ ਦੇ ਉੱਤੇ ਇੰਟਰਸੈਪਟ ਕਰਨ ਤੇ ਰੋਕਣ ਤੇ ਇਹਦੇ ਕੋਲੋਂ ਤਾਂ ਕਿਲੋ ਹੈਰਨ ਬਰਾਮਦ ਹੋਈ ਪਹਿਲਾਂ ਜਿਹੜਾ ਇਹਦਾ ਕ੍ਰਿਮੀਨਲ ਰਿਕਾਰਡ ਚੈੱਕ ਕਰਨ ਤੇ ਬੜੀ ਸਰਪ੍ਰਾਈਜ਼ਿੰਗ ਗੱਲ ਸਾਹਮਣੇ ਆਈ ਕਿ ਪਹਿਲਾਂ ਵੀ ਇਹਦੇ ਤੇ ਕੋਈ ਮੁਕੱਦਮਾ ਦਰਜ ਨਹੀਂ ਸੀਗਾ ਇਹ ਜਿਵੇਂ ਫਰੈਸ਼ ਸੀਗਾ ਤੇ ਇਹ ਜਿਹੜੀ ਹੈਗੀ 1/2 ਕਿਲੋ ਹੈਰਨ ਕੁਝ ਦਿਨ ਪਹਿਲਾਂ ਜਿਹੜੀ ਹੈਗੀ ਪਾਕਿਸਤਾਨ ਦੇ ਰਾਹੀਂ ਆਈ ਸੀਗੀ ਫਾਜ਼ਲਕਾ ਦੇ ਵਿੱਚ ਕਿਸੇ ਬੰਦੇ ਕੋਲ ਉੱਥੋਂ ਇਹ ਲੈ ਕੇ ਆਇਆ ਸੀਗਾ ਜਿਸ ਬੰਦੇ ਵਿੱਚ ਜਿਹੜੀ ਫਰਦਰ ਅਸੀਂ ਜਿਹੜੀ ਇਨਵੈਸਟੀਗੇਸ਼ਨ ਅਸੀਂ ਇੱਕ ਇਹ ਕਰ ਰਹੇ ਆ ਸੋ ਪ੍ਰੀਲੀਮਿਟਰੀ ਇਨਵੈਸਟੀਗੇਸ਼ਨ ਦੇ ਵਿੱਚ ਇਹੀ ਆਇਆ ਹੈ ਜਿਹੜੀ ਅੱਧਾ ਇੱਕ ਨੂੰ ਹਰਨ ਹੈਗੀ ਆ ਗੁਰਪ੍ਰੀਤ ਸਿੰਘ ਗੋਰੀ ਇਹ ਬੰਦਾ ਜਿਹੜਾ ਹੈਗਾ ਬਸਤੀ ਨੰਬਰ 2 ਦਾ ਰਹਿਣ ਵਾਲਾ ਹੈ ਤੇ ਇਹਦੀ ਪੋਜੀਸ਼ਨ ਦੇ ਵਿੱਚੋਂ ਇਹ ਰਿਕਵਰ ਹੋਣ ਤੇ ਅਸੀਂ ਮੁਕੱਦਮਾ ਨੰਬਰ 177 ਅੰਡਰ ਸੈਕਸ਼ਨ 21C ਐਨਡੀਪੀ ਐਕਟ ਦੇ ਅੱਧਾ ਰਜਿਸਟਰ ਕੀਤਾ ਤੇ ਜਿਹੜਾ ਮੋਟਰਸਾਈਕਲ ਬਰਾਮਦ ਕੀਤਾ ਚੋਰੀ ਦਾ ਕੇਸ ਹੈ ਇਹ ਜਿਹੜਾ ਮੋਟਰਸਾਈਕਲ ਹੈਗਾ ਇਹਦੇ ਤੇ ਫਿਲਹਾਲ ਜਿਹੜੀ ਨੰਬਰ ਪਲੇਟ ਨਹੀਂ ਲੱਗੀ ਹੋਈ ਸੀਗੀ ਬਟ ਇਨ ਇਨਵੈਸਟੀਗੇਸ਼ਨ ਦੇ ਵਿੱਚ ਇੰਟਰੋਗੇਸ਼ਨ ਵਿੱਚ ਆਪਣਾ ਦੱਸ ਰਹੇ ਬਟ ਫਿਰ ਵੀ ਅਸੀਂ ਇਹਦੀ ਤਫਤੀਸ਼ ਕਰਾਂਗੇ ਕਿ ਮੋਟਰਸਾਈਕਲ ਜਿਹੜਾ ਹੈਗਾ ਚੋਰੀ ਦਾ ਹੈ ਜਾਂ ਕਿੱਥੋਂ ਆਇਆ ਹੈ ਇਹਦੀ ਪੋਜੀਸ਼ਨ ਦੇ ਵਿੱਚ ਕਿਦਾਂ ਹੈਗਾ ਇਹਦੀ ਪ੍ਰੋਪਰ ਵੈਰੀਫਿਕੇਸ਼ਨ ਕੀਤੀ ਜਾਊਗੀ ਜਾਇਦ ਸਾਹ ਇਹ ਸੀਗਾ ਇੱਕ ਮਿੰਟ ਦੂਜਾ ਵਜੇ ਇਹਦੀ ਚੀਜ਼ ਸੀਗਾ ਵੀ ਇਹਦੇ ਜੇਲ੍ਹ ਦੇ ਵਿੱਚ ਲਿੰਕ ਨਹੀਂ ਪਤਾ ਇਹ ਵੀ ਲੱਗ ਰਿਹਾ ਹੈ ਵੀ ਜੇਲ੍ਹ ਦੇ ਵਿੱਚੋਂ ਨੈਟਵਰਕ ਚਲਾ ਰਹੇ ਆ ਕੋਈ ਬੰਦਾ ਆਇਆ ਕੋਈ ਸਾਹਮਣੇ ਦੇਖੋ ਜਿਹੜੀ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਇਹ ਤੇ ਕਿਹੜੇ ਬੰਦੇ ਨੂੰ ਅੱਗੇ ਸਪਲਾਈ ਕਰਨੀ ਸੀ ਉਸ ਬਾਰੇ ਸਾਨੂੰ ਇਹਨੇ ਜਿਹੜੀ ਹੈਗੀ ਮੋਡਲੀ ਤਫਤੀਸ਼ ਦੇ ਵਿੱਚ ਦੱਸਿਆ ਜੋ ਕਿ ਇਸ ਸਮੇਂ ਮੈਂ ਡਿਸਕਲੋਜ਼ ਨਹੀਂ ਕਰ ਸਕਦਾ ਅਦਰਵਾਈਜ਼ ਜਿਹੜਾ ਅਕਿਊਜ਼ਡ ਹੈਗਾ ਸੀ ਜਿਹਦਾ ਫਾਇਦਾ ਲੈਂਦਾ ਸੋ ਉਹਨਾਂ ਦੋਨਾਂ ਨੂੰ ਅਸੀਂ ਅਰਾਊਂਡ ਅਪ ਕਰਾਂਗੇ ਜੇ ਇਹਦੀ ਇਨਵੈਸਟੀਗੇਸ਼ਨ ਦੇ ਵਿੱਚ ਜੇਲ੍ਹ ਵਾਲਾ ਵੀ ਕੋਈ ਐਂਗਲ ਸਾਹਮਣੇ ਆਊਗਾ ਤਾਂ ਉਸ ਮੁਤਾਬਕ ਵੀ ਜਿਹੜੀ ਅਸੀਂ ਬੰਦੀ ਕਾਰਵਾਈ ਕੀਤੀ ਜਾਵੇਗੀ ਸਰ ਇਹ ਕੋਰੀਅਰ ਦਾ ਕੰਮ ਕਰਦਾ ਹੈ ਨਾ ਪਰਚੂਨ ਦੇ ਤੌਰ ਤੇ ਵੇਚਦਾ ਹੈ ਤਾਂ ਦੇਖੋ ਜਿਹੜੇ ਇਹ ਬੰਦਾ ਹੈਗਾ ਇਹ ਅੱਗੇ ਫਿਲਹਾਲ ਜਿਹੜਾ ਖੁਦ ਅੱਗੇ ਵੇਚਦਾ ਕਿਉਂਕਿ ਇਹ ਬੰਦਾ ਜਾਵਾ ਬੀਏ ਦੀ ਪੜ੍ਹਾਈ ਕਰ ਰਿਹਾ ਤੋ ਇਹਨੂੰ ਇਹ ਸੀਗਾ ਵੀ ਮੇਰੇ ਤੇ ਕਿਸੇ ਨੂੰ ਸ਼ੱਕ ਨਹੀਂ ਹੋਣਾ ਸੋ ਇਸ ਚੀਜ਼ ਦਾ ਫਾਇਦਾ ਉਠਾਉਂਦੇ ਹੋਏ ਇਹ ਬੰਦਾ ਜਿਹੜਾ ਹੈਗਾ ਇਹ ਸੀ ਚੀਜ਼ ਨੂੰ ਅੱਗੇ ਵੇਚ ਰਿਹਾ ਸੀਗਾ ਇਹ ਥੋੜੀ ਥੋੜੀ ਵੇਚਦਾ ਸੀਗਾ ਤੇ ਇਸੇ ਪਰਪਸ ਵਾਸਤੇ ਕੱਲ ਬਠਿੰਡਾ ਸ਼ਹਿਰ ਨੂੰ ਆ ਰਿਹਾ ਸੀਗਾ ਬਸਤੀ ਨੰਬਰ 2 ਦੇ ਵਿੱਚੋਂ ਹੁਣ ਤੱਕ ਕੁਝ ਵੀ ਛੇ ਕੋਈ ਗੱਲ ਸਾਹਮਣੇ ਵੀ ਕਿੰਨੇ geke ਲਾ ਚੁੱਕਿਆ ਜੇ ਸਭ ਜੀ ਕਹਿ ਰਹੇ ਵੀ ਫਲ ਕਰਾਂਗੇ ਚੁਲਾਈਏ ਇਹ ਪਹਿਲਾਂ ਵੀ ਜਿਹੜਾ ਹੈਗਾ ਕਾਫੀ ਵਾਰੀ ਇਹਨੇ ਜਿਹੜੀ ਇਸ ਕੁਆਂਟੀਟੀ ਦੇ ਵਿੱਚ ਇਹ ਜਿਹੜੀ ਹੈਗੀ ਆ ਪਹਿਲੀ ਵਾਰੀ ਲੈ ਕੇ ਆਇਆ ਪਹਿਲਾਂ ਇਹ ਛੋਟੀ ਮਾਤਰਾ ਦੇ ਵਿੱਚ ਵੇਚਦਾ ਸੀਗਾ ਹੌਲੀ ਹੌਲੀ ਜਿਹੜਾ ਕੰਫੀਡੈਂਸ ਬਣ ਗਿਆ ਤੇ ਇਹ ਜਿਹੜਾ ਹੈਗਾ ਕੱਲ ਤੱਕ ਲੋਹਰਨ ਜਿਹੜੀ ਸੀਗੀ ਵੇਚਣ ਵਾਸਤੇ ਬਟੰਡਾ ਸ਼ਹਿਰ ਦੇ ਵਿਚ ਆ ਰਹੀ ਸੀ ਇਦਾਂ ਹੋਰ ਲੋਕ ਵੀ ਸ਼ਾਮਿਲ ਨੇ ਕੀ ਡੈਫੀਨਿਟਲੀ ਇਹਨੇ ਜਿਹੜੀ ਆਪਣੀ ਇੰਟਰੋਗੇਸ਼ਨ ਦੇ ਵਿੱਚ ਕੁਝ ਲੋਕਾਂ ਦਾ ਜ਼ਿਕਰ ਕੀਤਾ ਸੋ ਸਾਰੇ ਜਿਹੜੇ ਬੰਦੇ ਹੈਗੇ ਆ ਉਹਨਾਂ ਦੇ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਆ ਕਿਉਂਕਿ ਕੁਝ ਬਹੁਤ ਬੰਦੇ ਜਿਹੜੇ ਹੈਗੇ ਨੇ ਜਿਵੇਂ ਕ੍ਰਾਸ ਬਾਰਡਰ ਜ਼ਿਲ੍ਹੇ ਹੈਗੇ ਆ ਸੋਰੀ ਫਰੋਜ਼ਪੁਰ ਫਾਜ਼ਿਲਕਾ ਦੇ ਵਿੱਚ ਉੱਥੇ ਇਹਦੀ ਕਿਤੇ ਜਗ੍ਹਾ ਰਿਸ਼ਤੇਦਾਰ ਵੀ ਦੱਸੀਏ ਨੇ ਉਹ ਸਾਰੇ ਅੰਗਰੇਜ਼ ਅਸੀਂ ਜਾਂਚ ਕਰ ਰਹੇ ਆ ਇਹ ਕਦੋਂ ਕਦੋਂ ਕੰਮ ਕਰ ਰਹੇ ਸੀ ਕਿੰਨਾ ਪੈਸਾ ਉਹਨਾਂ ਤੋਂ ਕਮਾਇਆ ਏ ਦੇਖ ਦੇਖੋ ਰੀਸੈਂਟਲੀ ਜਿਹੜਾ ਹੈਗਾ ਇਸ ਚੀਜ਼ ਦੇ ਵਿੱਚ ਕਿਉਂਕਿ ਈਜ਼ੀ ਮਨੀ ਦੇ ਤੌਰ ਤੇ ਲੱਗਿਆ ਸੀਗਾ ਜਦੋਂ ਮੈਂ ਦੱਸਿਆ ਵੀ ਇਹ ਦੀ ਪੜ੍ਹਾਈ ਕਰਦਾ ਸੀਗਾ ਤਾਂ ਇਹਨੂੰ ਇਹ ਸੀਗਾ ਵੀ ਮੇਰੇ ਉੱਪਰ ਕਿਸੇ ਨੂੰ ਸ਼ੱਕ ਨਹੀਂ ਹੋਣਾ ਕਿਉਂਕਿ ਜਨਰਲੀ ਜਿਹੜੀ ਹੈਗੀ ਨਾਕਿਆਂ ਦੇ ਉੱਪਰ ਚੈਕਿੰਗ ਹੁੰਦੀ ਤਾਂ ਆਪਾਂ ਪਾਇਸ ਦੇ ਉੱਪਰ ਮੰਨਦੇ ਚੈਕਿੰਗ ਕਰਦੇ ਵੀ ਇਹਦੇ ਤੇ ਮੁਕਤਮਾ ਦਰਜਾ ਤਾਂ ਸੋ ਉਹਦੀ ਪਡੰਗਾਈ ਨਾਲ ਤਾਂ ਪੇਸ਼ ਕਰਦੇ ਆ ਸੋ ਇਸ ਚੀਜ਼ ਨੂੰ ਫਾਇਦਾ ਉਠਾਉਂਦੇ ਵੀ ਮੇਰੇ ਉੱਪਰ ਕੋਈ ਮੁਕਤਮਾ ਦਰਜ ਨਹੀਂ ਹੈਗਾ ਇਸ ਚੀਜ਼ ਦਾ ਫਾਇਦਾ ਉਠਾ ਕੇ ਕਾਫੀ ਦਿਨ ਤਾਂ ਲੱਗਿਆ ਹੋਇਆ ਸੀਗਾ ਪਹਿਲਾਂ ਛੋਟੀ ਮਾਤਰਾ ਦੇ ਵਿੱਚ ਵੇਚਦਾ ਸੀਗਾ ਬ ਕੱਲ ਜਿਹੜਾ ਹੈਗਾ 1/2 ਕਿਲੋ ਹਰਣ ਦੇ ਨਾਲ ਇਹ ਸ਼ਹਿਰ ਦੇ ਵੱਲ ਆ ਰਿਹਾ ਸੀਗਾ ਜਾਨ ਬਾਜੀ ਦਾ ਤੋਂ ਬਾਹਰ ਰੋੜਾ ਬੈਠਾ ਹੈ ਕਿਵੇਂ ਆਇਆ ਇਹਦੇ ਜਿਹੜੀ ਮੁੱਢਲੀ ਤਫਤੀਸ਼ ਦੇ ਵਿੱਚ ਇਹਨੇ ਇਹੀ ਦੱਸਿਆ ਵੀ ਇਹ ਮੋਟਰਸਾਈਕਲ ਤੇ ਵੀ ਜਾਂਦਾ ਸੀਗਾ ਤੇ ਕਈ ਵਾਰੀ ਬੱਸ ਵਗੈਰਾ ਦੇ ਵਿੱਚ ਯੂਜ਼ ਕਰਦਾ ਸੀਗਾ ਸੋ ਸਾਰੇ ਜਿਹੜੇ ਅਸੀਂ ਅਸੀਂ ਪਿਛਲੀ ਪ੍ਰੀਵੀਅਸ ਜਿਹੜੀ ਮੂਵਮੈਂਟ ਹਿਸਟਰੀ ਸਾਰੀ ਚੈੱਕ ਕਰਾਂਗੇ ਅਸੀਂ ਕਿੰਨੀ ਵਾਰੀ ਗਿਆ ਕਿਹੜੀ ਕਿਹੜੇ ਫਾਜ਼ਿਲਕਾ ਗਿਆ ਕਿੰਨੀ ਵਾਰੀ ਫਿਰੋਜ਼ਪੁਰ ਗਿਆ ਸਾਰੇ ਜਿਹੜੇ ਐਂਗਲ ਲਗੇ ਉਹਨਾਂ ਦੀ ਜਾਂਚ ਕਰ ਰਹੇ ਹਾਂ ਜਿਹੜੀ ਤੋਂ ਲੈ ਕੇ ਆਏ ਜੀ ਹਾਂਜੀ ਉਹ ਕਿਸ ਤੇ ਲੈ ਕੇ ਬਾਈਕ 'ਲੇ ਆਏ ਐ ਜਿਹੜੀ ਇਹ ਤੱਕ ਲੋਹਰਾਂਣ ਹੈਗੀ ਐ ਕਿਸੇ ਬੰਦੇ ਤੋਂ ਅੱਗੇ ਲਈ ਜਿਹੜੇ ਬੰਦੇ ਨੇ ਉਹਨੇ ਇੱਥੇ ਇਹਨੂੰ ਡਿਲੀਵਰ ਕੀਤੀ ਸੀਗੀ ਹਾਂਜੀ ਨਹੀਂ ਪਿਛਲੇ ਦਿਨੀ ਜਿੰਮੇ 40 ਕਿਲੋ ਫੜੀ ਗਈ ਸੀ ਵੀ ਕੋਈ ਉਹਨਾਂ ਨਾਲ ਕੋਈ ਨਾ ਕੋਈ ਦਾ ਕੋਈ ਸੰਬੰਧ ਨਹੀਂ ਨਹੀਂ ਉਹਦੇ ਵਿੱਚ ਨਹੀਂ ਨਹੀਂ ਉਹਦੇ ਵਿੱਚ ਇਹਦਾ ਇਸ ਬੰਦੇ ਦਾ ਕੋਈ ਲਿੰਕ ਨਹੀਂ ਸੀਗਾ ਉਹਦੇ ਵਿੱਚ ਜਿਹੜੇ ਜਿਹੜੇ ਬੰਦੇ ਅੱਗੇ ਤਫਤੀਸ਼ ਦੇ ਵਿੱਚ ਆਏ ਸੀਗੇ ਉਹਨਾਂ ਨੂੰ ਅਸੀਂ ਨੋਮੀਨੇਟ ਕਰ ਲਿਆ ਸੀਗਾ ਉਸ ਮੁਕਤਵੇ ਦੇ ਵਿੱਚ ਕਿਉਂਕਿ ਉਹਦੇ ਵਿੱਚ ਫਾਰਵਰਡ ਤੇ ਬੈਕਵਰਡ ਲਿੰਕਰਸ ਦੋਨਾਂ ਦੀ ਆਈਡੈਂਟੀਫਿਕੇਸ਼ਨ ਕਰਕੇ ਅਸੀਂ ਉਹਨਾਂ ਨੂੰ ਨਾਮਜ਼ਦ ਕਰ ਲਿਆ ਉਹਨਾਂ ਦੀ ਵੀ ਰੇਡ ਵਾਸਤੇ ਜਿਹੜੀ ਗ੍ਰਿਫਤਾਰੀ ਵਾਸਤੇ ਜਿਹੜੇ ਸਾਡੀ ਪਾਰਟੀ ਰੇਡ ਕਰ ਰਹੀਆਂ ਨੇ ਕਿੰਨੇ ਸਾਮਾਨ ਦੀ ਕੁਆਂਟੀਟੀ ਹੈਗੀ ਫਿਰ इजीली ਤਾਂ amount ਕੋਈ ਨਹੀਂ ਚਿੰਤਨ ਹੋਣੀ ਉਹ ਰੈਂਪੀ ਸਾਹਿਬ ਦਾ ਗੈਸ ਬਲੂ ਕਿ ਬਿਕ ਬਿਕ ਬਿਗੋ ਬਾਅਦ ਲਈ ਵੀ ਪੈਸੇ ਦਿੰਦੇ ਸੀ ਜਨਰਲੀ ਜਿਹੜਾ ਹੈਗਾ ਹੁਣ ਜਿਹੜਾ ਇਹਨਾਂ ਕਨਸੈਪਟ ਬਣਾਉਂਦੇ ਆ ਜਿਹੜੇ ਛੋਟੇ ਜਿਹੜੇ ਮੁੰਡੇ ਲੱਗੇ ਹੋਏ ਆ ਇੰਸਟਰ ਲੱਗੇ ਹੋਏ ਆ ਉਹਨਾਂ ਨੂੰ ਇਹੀ ਹੁੰਦਾ ਵੀ ਜਿਹੜੇ ਜਦੋਂ ਇਹ ਸੇਲ ਕਰ ਲੈਂਦੇ ਉਹਦੇ ਪੈਸੇ ਦੇ ਵਿੱਚੋਂ ਕੁਝ ਘਟ ਆਪਣਾ ਰੱਖ ਕੇ ਬਾਕੀ ਪੈਸੇ ਜਿਹੜੇ ਹੈਗੇ ਅੱਗੇ ਫਰਦਰ ਨੂੰ ਟਰਾਂਸਫਰ ਕਰ ਦਿੰਦੇ ਆ ਯਾਨੀ ਜਿਹੜੀ ਨਿਊ ਜਨਰੇਸ਼ਨ ਨੂੰ ਜਿਹੜਾ ਹੈਗਾ ਤਸਕਰਾਂ ਨੇ ਡੈਫੀਨਿਟਲੀ ਜਿਹੜੀ ਈਜ਼ੀ ਮਨੀ ਜਿਹੜਾ ਹੈਗਾ ਬੜਾ ਵੱਡਾ ਫੈਕਟਰ ਹੈ ਕਿਉਂਕਿ ਕਮਾਈ ਜਿਹੜੀ ਹੈਗੀ ਹੈ ਉਹਦੇ ਵਿੱਚ ਇੱਕ ਲੁਭਾਉਂਦੀ ਹੈ ਬੰਦੇ ਨੂੰ ਜਿਹੜੇ ਬੰਦੇ ਪੜ ਰਹੇ ਆ ਜਿੱਦਾਂ ਇਹ ਗ੍ਰੈਜੂਏਸ਼ਨ ਦੀ ਪੜਾਈ ਕਰ ਰਿਹਾ ਤੇ ਇੱਕ ਬੰਦੇ ਨੂੰ ਲੁਭਾਉਂਦੀ ਹੈ ਇਸ ਕਰਕੇ ਜਿਹੜਾ ਹੈਗਾ ਇਸ ਚੀਜ਼ ਦੇ ਵਿੱਚ ਲੱਗ ਗਿਆ ਤੇ ਇਜ਼ੀ ਮਨੀ ਜਿਹੜਾ ਸੀਗਾ ਇਹਦਾ ਮੇਨ ਟਾਰਗੇਟ ਸੀਗਾ ਸਰ ਕਿੱਥੇ ਸਟੱਡੀ ਕਿਸੇ ਕਰ ਰਹੇ ਇਹ ਲੋਕਲ ਪਰਟੈਂਡੇ ਹੀ ਕਰ ਰਹੇ ਸਰ ਕਿੰਨੇ ਕਿਸੇ ਨੇ ਮੀਂਹ ਦਾ ਪੜੀਗੀ ਹੈ ਜਿਹੜੀ ਦੇਖੋ ਫਿਲਹਾਲ ਜਿਹੜੀ ਇਸ ਕੀਮਤ ਬਾਰੇ ਕਮੈਂਟ ਨਹੀਂ ਕੀਤਾ ਜਾ ਸਕਦਾ ਕਿਉਂਕਿ ਜਦੋਂ ਕੀਮਤ ਦੱਸਦੇ ਆ ਤਾਂ ਜਿਹੜੇ ਬਾਕੀ ਯੰਗਸਟਰ ਹੈਗੇ ਆ ਉਹ ਵੀ ਇਸ ਚੀਜ਼ ਵੱਲ ਅਟਰੈਕਟ ਹੁੰਦੇ ਆ ਕਿ ਇੰਨੀ ਕੀਮਤ ਦੀ ਜਿਹੜੀ ਚੀਜ਼ਾਂ ਹੈਗੀਆਂ ਨੇ ਸੋ ਇਸ ਚੀਜ਼ ਵਾਸਤੇ ਜਿਹੜਾ ਹੈਗਾ ਆਈ ਕੈਨਟ ਕਮੈਂਟ ਔਨ ਦਾ ਕਿ ਪ੍ਰਾਈਸ ਇੱਕ ਗ੍ਰੈਜੂਏਸ਼ਨ ਦੀ ਪੜਾਈ ਕਰ ਰਹੇ ਜੀ ਕਿੰਨੇ ਸਾਲ ਜੀ ਦੇ ਸਾਲ ਦੋ ਸੈਕੰਡ ਇਅਰ ਹੈ ਜੀ ਸਿਰਫ 40 ਕਿਲੋ ਕਿੰਨੇ ਦਿਨਾਂ ਦਾ ਨਾਮ ਉਦੇ ਵਿੱਚ ਅਸੀਂ ਚਾਰ ਬੰਦੇ ਜਿਹੜੇ ਹੈਗੇ ਫਰਦਰ ਨਾਮਜ਼ਦ ਕੀਤੇ ਗਏ ਸਾਡੇ ਵੱਲੋਂ ਅ ਤੋਂ ਇਲਾਵਾ 6 ਤੋਂ ਲਾਵਾ ਉਹਦੇ ਵਿੱਚ ਚਾਰ ਬੰਦੇ ਅਸੀਂ ਹੋਰ ਨਾਮਿਨੇਟ ਕੀਤੇ ਦੋ ਬੰਦੇ ਜਿਹੜੇ ਬੰਦੇ ਜਿਨ੍ਹਾਂ ਕੋਲ ਉਹ ਲੈ ਕੇ ਆਏ ਸੀਗੇ ਡਿਲੀਵਰ ਕਰਦੇ ਸੀਗੇ ਇਹਨਾਂ ਨੂੰ ਤੇ ਦੋ ਬੰਦੇ ਇਦਾਂ ਦੇ ਨੇ ਜਿਨ੍ਹਾਂ ਜਿਹੜੇ ਬੰਦੇ ਅੱਗੇ ਇਹਨਾਂ ਦੀ ਡਿਲੀਵਰੀ ਤੋਂ ਬਾਅਦ ਸਪਲਾਈ ਕਰਦੇ ਸੀ ਜੋ ਲਖਵੀਰ ਦੇ ਨਾਲ ਮਿਲੇ ਹੋਏ ਸੀਗੇ ਉਹ ਜੋ ਦੋ ਬੰਦੇ ਨੇ ਮਲੋਡ ਕਰਨ ਵਾਲੇ ਨੇ ਬਾਕੀ ਜਿਹੜੇ ਦੂਸਰੇ ਦੋ ਬੰਦੇ ਸਪਲਾਈਅਰ ਨੇ ਇੱਕ ਉਹ ਆਪਣਾ ਜੰਡਿਆਲੇਗਰੋਂ ਤੋਂ ਰਹਿਣ ਵਾਲਾ ਸੈਕੰਡ ਬੰਦਾ ਜਿਹੜਾ ਮੁਕਸਰ ਤੋਂ ਰਹਿਣ ਵਾਲਾ ਜੀ ਉਸ ਕੇਸ ਬਾਰੇ ਉਹਦੇ ਵਿੱਚ ਇੱਕ ਅਸੀਂ ਦੋਸ਼ੀ ਨੂੰ ਗ੍ਰਫਤਾਰ ਕਰ ਲਏ ਸੀਗਾ ਸੈਕੰਡ ਜਿਹੜਾ ਮੇਨ ਦੋਸ਼ੀ ਸੀਗਾ ਜਿਹੜਾ ਬੰਦਾ ਪੈਸੇ ਇਥੋਂ ਲੈ ਕੇ ਗਿਆ ਸੀਗਾ ਉਹਦੀ ਅਰੈਸਟ ਵਾਸਤੇ ਸਾਡੀ ਟੀਮ ਅੱਜ ਲੱਗੀ ਹੋਈ ਅੱਜ ਵੀ ਇਹ ਸਾਡਾ ਆਪਰੇਸ਼ਨ ਚੱਲ ਰਿਹਾ ਤੇ ਜਲਦੀ ਹੀ ਜਿਹੜਾ ਹੈਗਾ ਉਹ ਦੋਸ਼ੀ ਨੂੰ ਗ੍ਰਫਤਾਰ ਕਰਕੇ ਉਹਦੇ ਵਿੱਚ ਵੀ ਅਸੀਂ ਸਾਰੇ ਜਿਹੜੇ ਦੋਸ਼ੀ ਨੇ ਉਹਨਾਂ ਤੋਂ ਰਿਸਪਾਂਸ ਆ ਡੈਫੀਨਟਲੀ ਟ੍ਰੇਸ ਕਰ ਲੈਣਗੇ 40 ਕਿਲੋ ਵਾਲੇ ਮਾਮਲੇ ਤੁਸੀਂ ਨਾਮਜ਼ਦ ਕਰ ਲਏ ਅਰੈਸਟ ਹੋਈ ਹੈ ਉਸ ਮਾਮਲੇ 'ਚ ਜਾਂ ਫੋਕੀ ਰਿਕਵਰੀ ਹੋਈ ਨਹੀਂ ਅਸੀਂ ਉਸ ਬੰਦੇਆਂ ਦੇ ਵਿੱਚ ਜਿਹੜੇ ਨਾਮਜ਼ਦ ਕੀਤੇ ਉਹਨਾਂ ਨੂੰ ਡੀਡ ਕਰ ਰਹੇ ਹਾਂ ਤੇ ਜਲਦੀ ਹੀ ਜਿਹੜੀ ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਜਿਹੜਾ ਗ੍ਰਫਤਾਰ ਕਰਕੇ ਤੇ ਮੈਂ ਨਹੀਂ ਫਿਲਹਾਲ ਜਿਹੜੀ ਇਹ ਰਿਕਵਰੀ ਹੋਰ ਨਹੀਂ ਹੋਈ ਪ੍ਰੋਪਰਟੀ ਚ ਉਹਦੇ ਬਚਣ ਹੋਈ ਕਦੇ ਸਕਸਾਸ ਨੂੰ ਮੁਬਾਰਕ ਬੁਲਤ ਮੈਂ ਬੰਦਾ ਸੋਹਣਾ ਹਾਂ ਜੀ ਹਾਂ ਜੀ ਉਹ ਸਾਰੇ ਬੰਦੇ ਆਈਡੈਂਟੀਫਾਈ ਕਰ ਲਏ ਜੀ ਸਾਰੇ ਜਿਹੜੇ ਜਾਰੀ ਹੋਣੇ ਚਿੱਤਾਂ ਨਹੀਂ ਸਪਲਾਈ ਕਰਦੇ ਜਿਵੇਂ ਕਾਲਜਰ ਸਟੂਡੈਂਟਾਂ ਨੂੰ ਸਪਲਾਈ ਕਰਦਾ ਨਹੀਂ ਦੇਖੋ ਜੀ ਇਹਦੇ ਵਿੱਚ ਤਾਂ ਇਹਦਾ ਪਰਟੀਕੂਲਰ ਨਾ ਦੇ ਕੋਈ ਟਾਰਗੇਟ ਏਰੀਆ ਨਹੀਂ ਹੁੰਦਾ ਵੀ ਫਲਾਣੀ ਜਗ੍ਹਾ ਦੀ ਕਰਨੀ ਆ ਇਹਨਾਂ ਨੂੰ ਜਿੱਥੇ ਕੋਈ ਈਜ਼ੀ ਟਾਰਗੇਟ ਮਿਲਦਾ ਵੀ ਜਿਹੜਾ ਬੰਦਾ ਲੈਂਦਾ ਪਰਚੇਸ ਕਰਦਾ ਕਿਉਂਕਿ ਪੱਕੇ ਕਸਟਮਰ ਬਣਾਏ ਹੁੰਦੇ ਨੇ ਇਹਨਾਂ ਨੇ ਉਹਨਾਂ ਨੂੰ ਅੱਗੇ ਸਪਲਾਈ ਦਿੰਦੇ ਆ 40 ਕਿਲੋ ਮਾਮਲੇ ਚ ਐਲਓ ਸੀ ਕਿਦੀ ਜਗ੍ਹਾ ਉਹਦੇ ਵਿੱਚ ਜਿਹੜਾ ਇੱਕ ਮੇਨ ਦੋਸ਼ੀ ਸੀਗਾ ਜਿੰਨੇ ਅਲਗੁਰੂ ਵਾਲਾ ਦੇ ਵੀ ਕੀਤੀ ਹੈ ਜਿਹੜਾ ਦੂਸਰੇ ਦੋਸ਼ੀਸ਼ੋ ਦੀ ਵੀ ਕੀਤੀ ਹੈ ਐਸ.ਪੀ ਸਾਹਿਬ ਜੀ ਉਹਨਾਂ ਜਿੰਨੇ ਛੋਟੀ ਹੈ 500 ਦਾ ਹੈ ਤੇ ਅੱਧਾ ਕਿਲੋ ਮਾਤਰਾ ਕਾਫੀ ਹੈ ਬੱਸ ਚਾਹੀਦਾ ਪਹਿਲਾ ਇਸ ਤੇ ਕਿ ਪਰਿਵਾਰਿਕ ਤੌਰ ਪਰਿਵਾਰ ਦਾ ਕੀ ਸੀ ਇਹਦਾ ਵੀ ਉਹਨਾਂ ਦੇ ਵੀ ਕੋਈ ਇਸ ਤਰ੍ਹਾਂ ਦਾ ਕੋਈ ਪਰਚਾ ਦੱਲ ਜਾਏ ਨਹੀਂ ਨਹੀਂ ਪਰਿਵਾਰ ਤੇ ਫਿਲਹਾਲ ਜਿਹੜੀ ਹੈਗੀ ਹੈ ਇਹ ਮੁੱਢਲੀ ਜਾਂਚ ਦੇ ਵਿੱਚ ਤਾਂ ਨਿਕਲ ਕੇ ਨਹੀਂ ਆਇਆ ਜਿੱਦਾਂ ਮੈਂ ਪਹਿਲਾਂ ਹੀ ਦੱਸਿਆ ਕਿ ਜਿਹੜੇ ਯੰਗਸਟਰਸ ਹੈਗੇ ਆ ਉਹ ਈਜ਼ੀ ਮਨੀ ਨੂੰ ਲੈ ਕੇ ਜਿਹੜਾ ਕਈ ਵਾਰੀ ਇਸ ਗਲਤ ਕੰਮ ਦੇ ਵਿੱਚ ਪੈ ਜਾਂਦੇ ਆ ਦੇ ਡੈਫੀਨਿਟਲੀ ਜਿਹੜਾ ਬੰਦਾ ਸੋ ਗਲਤ ਕਰੂਗਾ ਤਾਂ ਉਹਨੂੰ ਗਲਤਪ나 ਜਾਂਾਬਤ ਭੁਗਤਣਾ ਹੀ ਪਊਗਾ। ਪਰ ਆ ਤੁਹਾਨੂੰ ਪਤਾ ਜੀ ਹਰੇ ਨਹੀਂ ਫਿਰ ਫਿਲਹਾਲ ਜਿਹੜੀ ਹੈਗੀ ਹੈ ਇਹਦੇ ਬਾਰੇ ਜਿਹੜੀ ਹੈਗੀ ਹੈ ਕਲੀਅਰ ਨਹੀਂ ਹੈਗੀ ਉਹਦੀ ਇਨਵੈਸਟੀਗੇਸ਼ਨ ਕੀਤੀ ਜਾਊਗੀ। ਡਰਗ ਬਣੀ ਨਹੀਂ ਹੋਈ। ਨਹੀਂ ਇਹਦੇ ਵਿੱਚ ਕੋਈ ਡਰਗ ਬਣੀ ਬਰਾਮਦ ਨਹੀਂ ਹੋਈ ਜੀ। ਥੈਂਕ ਯੂ। ਥੈਂਕ ਯੂ। ਅੱਜ ਨਾਲ ਮਰਜ਼ਾ ਨਾਲ